ਦੋਸਤੋ, ਸਾਡੇ ਸਮਾਜ ਦੀ ਫਿਤਰਤ ਹੈ ਕਿ ਤਕੜੇ ਨੂੰ ਹੋਰ ਰਜਾਉਂਦਾ ਏ ਤੇ ਮਾੜੇ ਤੇ ਜ਼ੁਲਮ ਕਰਨਾ ਆਪਣਾ ਅਧਿਕਾਰ ਸਮਝਦਾ ਏ। ਇਸ ਵਾਰ ਕਲਮ ਦੀਆਂ ਸਤਰਾਂ ਨੇ ਇਸ ਵਰਤਾਰੇ ਨੂੰ ਕੁਝ ਇਸ ਤਰੀਕੇ ਦੇ ਨਾਲ ਕਲਮਬੱਧ ਕੀਤਾ ਏ। ਜੇਕਰ ਚੰਗਾ ਲੱਗੇ, ਲਾਈਕ, ਸ਼ੇਅਰ ਤੇ ਕਮੈਂਟ ਕਰ ਦੇਣਾ। ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਜਿਹਦੇ ਕੋਲ ਬਹੁਤਾ ਉਸੇ ਨੂੰ ਮਾਲੋ ਮਾਲ ਕਰਦੇ ਨੇ। ਨਹੀਂ ਫੜਦੇ ਗਰੀਬ ਦੀ ਬਾਂਹ, ਮੰਦੜਾ ਉਹਦਾ ਹਾਲ ਕਰਦੇ ਨੇ। ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ। ਕਹਿੰਦੇ ਹੁੰਦਾ ਤਕੜੇ ਦਾ 3620, ਦੇ ਕੇ ਰੁਪਈਏ 100 ਗਰੀਬ ਨੂੰ ਪੁੱਛਦੇ ਨੇ ਕਿੱਥੇ ਗਏ 30। ਗਰੀਬ ਦੇ ਨਾਲ ਹਿਸਾਬ ਕਿਤਾਬ ਨਾਲੋਂ ਨਾਲ ਕਰਦੇ ਨੇ। ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ। ਕਰੋੜਪਤੀ ਵੀ ਰੇਹੜੀ ਵਾਲੇ ਤੋਂ ਪੈਸੇ ਛੁਡਵਾਉਂਦੇ ਦੇਖੇ ਮੈਂ, ਦੇ ਕੇ ਹੋਟਲ ਦੇ ਵਿੱਚ 500 ਰੁਪਏ ਦੀ ਟਿਪ, 200 ਰੁਪਏ ਦੀ ਘਰ ਸਬਜ਼ੀ ਲਿਆਉਂਦੇ ਦੇਖੇ ਮੈਂ। 200-400 ਦੀ ਖਾਤਰ ਚਿਹਰਾ ਲਾਲ ਕਰਦੇ ਨੇ। ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ। ਵਿਰਲੇ ਹੀ ਕੱਢਦੇ ਨੇ ਦਸਾਂ ਨੌਹਾਂ ਦੀ ਕਿਰਤ ਕਮਾਈ ਚੋਂ ਦਸਵੰਧ। ਘਰ ਆ ਜੇ ਜੇਕਰ ਕੋਈ ਮੰਗਣ ਵਾਲਾ, ਬੂਹੇ ਕਰ ਲੈਂਦੇ ਬੰਦ। ਘਰ ਆ ਜੇ ਜੇਕਰ ਕੋਈ ਮੰਗਣ ਵਾਲਾ, ਬੂਹੇ ਕਰ ਲੈਂਦੇ ਬੰਦ। ਮਹਿਲਾਂ ਵਾਲੇ ਜੋੜੀ ਜਾਵਨ, ਫਕੀਰ ਕਿੱਥੇ ਪੈਸੇ ਦੀ ਸੰਭਾਲ ਕਰਦੇ ਨੇ। ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ, ਕਿ ਅੱਜ ਕੱਲ੍ਹ ਲੋਕੀ ਵੀ ਕਮਾਲ ਕਰਦੇ ਨੇ।